ਹੋਰ ਜੀ ਬਾਬਾ ਜੀ। ਤੇ ਹੁਣ ਅਸੀਂ ਨੇ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਚਲੋ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਣੇ ਰਹੋ ਵੀਡੀਓ ਦੇ ਨਾਲ ਤੇ ਬਾਕੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਹੋਰ ਸੰਗਤ ਹੈਗੀ ਉਹ ਵੀ ਦਰਸ਼ਨ ਕਰ ਲੇ। ਤੇ ਚਲੋ ਹੁਣ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ। ਜੀ ਉਹ ਇਤਿਹਾਸਿਕ ਜਗ੍ਹਾ ਜਿਹਨੂੰ ਆਪਾਂ ਕੇਂਦੂ ਸਾਹਿਬ ਕਹਿੰਦੇ ਹਾਂ, ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਾਤਨ ਕਰਕੇ ਗੱਡਤਾ ਸੀਗਾ। ਤੇ ਅੱਜ ਦੇਖੋ ਕਿੰਨਾ ਜਿਹੜਾ ਵਿਸ਼ਾਲ ਰੂਪ ਇਹਨੇ ਦਰਖਤ ਦਾ ਲੈ ਲਿਆ ਤੇ ਸੰਗਤ ਆ ਕੇ ਇਹਦੇ ਨੀਚੇ ਪਾਣੀ ਵੀ ਰੱਖਦੀ ਹੈਗੀ, ਬਾਕੀ ਸੰਗਤ ਬੈਠਦੀ ਵੀ ਹੈ। ਤੇ ਫਿਰ ਉਹ ਤੁਹਾਨੂੰ ਪਤਾ ਹੀ ਆ, ਸਾਰਿਆਂ ਆਪੋ ਆਪਦੀ ਸ਼ਰਧਾ ਦੇ ਮੁਤਾਬਕ ਜਿੱਦਾਂ ਦੀ ਸ਼ਰਧਾ ਲੈ ਕੇ ਆਵਾਂਗੇ ਉੱਦਾਂ ਦਾ ਫਲ ਜ਼ਰੂਰ ਮਿਲਦਾ ਆਪਾਂ ਨੂੰ। ਤੇ ਆ ਜਾਓ ਹੁਣ ਆਪਾਂ ਦਰਸ਼ਨ ਕਰਾਉਂਦੇ ਹੈਗੇ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਲੈ ਕੇ ਚੱਲਦੇ ਆਂਗੇ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੇ ਹੋਰ ਸੰਗਤ ਵੀ ਦਰਸ਼ਨ ਕਰੇ।
ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ, ਤਾਂ ਜੋ ਜਿਹੜੀ ਹੋਰ ਸੰਗਤ ਨੂੰ ਵੀ ਮੋਟੀਵੇਸ਼ਨ ਮਿਲੇ।
ਕਵਣਾ ਜਾਂ ਦੂਜਾ ਮਨ ਅਭਿਮਾਨਾ, ਤਾਸ ਤਾਸ ਧਰਮ ਰਾਇ ਜਪਤ ਹੈ। ਪਈ ਸੱਚੇ ਕੀ ਸੋ ਸੱਚ ਲੱਗੀ ਪਿਆਰ ਰਹਾ। ਤੈਥੈ ਨਾ ਹੁਕਮਿਆ ਫਿਰ ਹੱਥ ਕਿਥਾਉ ਨ ਪਾਏ। ਜੋਨੀ ਸਭ ਭਵਾਈਅਣਾ ਵਿਸ਼ਟਾ ਮਾਹਿ ਸਮਾਏ। ਵਡ ਭਾਗੀ ਗੁਰ ਪਾਇਆ ਪੂਰਬ ਲਿਖਿਆ ਮਾਏ। ਅਨਦਿਨ ਸੱਚੀ ਭਗਤ ਕਰ ਸੱਚਾ ਲਏ ਮਿਲਾਏ। ਆਪੇ ਸ੍ਰਿਸ਼ਟ ਸਭ ਸਾਜੀਆਂ ਆਪੇ ਨਦਰ ਕਰੇ। ਆਪ ਤਿਥੈ ਹਰ ਹਰ ਮੁਕਤ ਕਰਾਈ। ਮੇਰੇ ਸਤਿਗੁਰਾ ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਧਪ ਮੈਂ ਹਰ ਬਿਨ ਅਵਰ ਨ ਮਾਇ ਰਹਾਉ। ਮੈਂ ਹਰ ਬਿਰਹੀ ਹਰ ਨਾਮ ਹੈ ਕੋਈ ਆਣ ਮਿਲਾਵੈ ਮਾਏ। ਤਿਸ ਆਗੈ ਮੈਂ ਜੋਦੜੀ ਹਰ ਨਾਮ ਰਤਨ ਸਭ ਪੁਕਾਰੇ। ਮੈਂ ਤੁਮ ਪਾਸਾ ਵਾਜੈ ਸੋ ਪਰਸ ਪਰਸ ਮੰਗੈ ਜਾਏ। ਮਾਇਆ ਭਾਈ
ਹਾਂਜੀ।
ਮਾਨਿਆ ਸੋ ਸੇਵਕ ਚਉ ਜੁਗ ਚਉ ਕੁੰਡ ਜਾਣਿਆ। ਜਿਸ ਕਾ ਬੁਰਾ ਕਹਿ ਕੀ ਬਾਤੀ ਤਿਸ
ਚਲੋ ਜੀ, ਹੁਣ ਆਪਾਂ ਲੈਂਦੇ ਆਂਗੇ ਕੜਾਹ ਪ੍ਰਸ਼ਾਦ ਦੀ ਦੇਗ ਬਾਬਾ ਜੀ ਤੋਂ ਤੇ ਫਿਰ ਚੱਲਦੇ ਆਂਗੇ ਪਿੰਡ ਨੂੰ।
ਆਹ ਸਾਈਡ ਦੇ ਉੱਪਰ ਜੀ ਯਾਤਰੀ ਨਿਵਾਸ ਸਥਾਨ ਬਣ ਰਿਹਾ ਆਈਆਂ ਗਈਆਂ ਸੰਗਤਾਂ ਵਾਸਤੇ। ਦੇਖੋ ਸਾਹਮਣੇ ਕਿੰਨਾ ਸੋਹਣਾ, ਕਿੰਨਾ ਵਧੀਆ ਬਣਾ ਰਹੇ ਨੇਗੇ। ਬਾਹਰੇ ਪਾਰਕਿੰਗ ਆ ਜੀ ਬਣੀ ਹੋਈ, ਬੜੀ ਵਧੀਆ।
ਸਗਲ ਤੁਮਾਰੇ ਦਰੈ ਵਿਆਪੀ ਬਿਨ ਕਰਨੈ ਹਾਰਾ, ਕਉ ਨਾਨਕ ਭਗਤਨ ਕਾ ਸੰਗੀ
ਤੇ ਇੱਧਰ ਜੀ ਲੱਗ ਰਹੀਆਂ ਨੇਗੀਆਂ ਦੁਕਾਨਾਂ। ਦੇਖੋ ਬੜੀਆਂ ਵਧੀਆ ਵਧੀਆ ਇੱਧਰ ਦੁਕਾਨਾਂ ਨੇਗੀਆਂ ਲੱਗੀਆਂ ਹੋਈਆਂ ਦੋਨੇ ਸਾਈਡਾਂ ਦੇ ਉੱਪਰ। ਤੇ ਚਲੋ ਹੁਣ ਆਪਾਂ ਨਹਿਰ ਕ੍ਰੋਸ ਕਰਦੇ ਆਂਗੇ ਤੇ ਚਲੋ ਫਿਰ ਚੱਲੀਏ ਆਪਾਂ ਹੁਣ ਪਿੰਡ ਨੂੰ, ਪਾਈਏ ਚਾਲੇ ਪਿੰਡ ਨੂੰ ਚੱਲ ਕੇ।
ਮਹਾਨੰਦ ਸੁਖ ਪਾਈ ਮਾਰੇ ਮਹੱਲਾ ਪੰਜਵਾਂ।
ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਪਿੰਡ ਤੱਕ ਦਾ ਰਸਤਾ, ਕਿੰਨਾ ਵਧੀਆ ਨਹਿਰ ਦਾ ਕਿਨਾਰਾ। ਸਾਹਮਣੇ ਬਾਈਪਾਸ ਆ ਜੀ, ਜਿਹੜਾ ਕਿ ਦਿੱਲੀ ਤੋਂ ਜੰਮੂ ਨੂੰ ਜਾਂਦਾ ਗਾ, ਇੱਥੋਂ ਦੀ ਕ੍ਰੋਸ ਹੁੰਦਾ ਗਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਤੁਹਾਨੂੰ ਪਿੰਡ ਨੂੰ ਲੈ ਕੇ। ਅੱਜ ਤਾਂ ਨਹਿਰ ਵੀ ਉੱਪਰ ਦੀ ਚੱਲ ਰਹੀ ਹੈਗੀ ਕਾਫੀ, ਦੇਖੋ। ਤੇ ਇਹ ਜਿਹੜਾ ਸਿੱਧਾ ਰਸਤਾ ਗਾ, ਇਹ ਭਵਾਨੀਗੜ੍ਹ ਨੂੰ ਲੰਘ ਜਾਂਦਾ ਗਾ। ਤੇ ਹੁਣ ਆਪਾਂ ਚੱਲਦੇ ਆਂਗੇ ਆਪਣੇ ਪਿੰਡ ਨੂੰ। ਤੇ ਆਪਾਂ ਚੱਲਦੇ ਆਂਗੇ ਹੁਣ ਪਿੰਡ ਨੂੰ, ਪਾਈਏ ਚਾਲੇ। ਤੇ ਹੁਣ ਜਿਹੜਾ ਪਿੰਡ ਆਊਗਾ ਉਹ ਆਊਗਾ ਜੀ ਰਾਮਗੜ੍ਹ, ਰਾਮਗੜ੍ਹ ਪਿੰਡ ਆਊਗਾ। ਤੇ ਬਾਕੀ ਸੜਕਾਂ ਸਾਡੇ ਏਰੀਏ ਦੇ ਵਿੱਚ ਕਾਫੀ ਵਧੀਆ ਨੇ, ਪਰ ਕਿਤੇ ਕਿਤੇ ਹੈਗੀਆਂ ਨੇ, ਕਿਉਂਕਿ ਆਪਾਂ ਹੁਣ ਸੰਗਰੂਰ ਜ਼ਿਲ੍ਹੇ ਦੇ ਵਿੱਚ ਫਿਰਦੇ ਹਾਂ। ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਗਾ ਸੜਕਾਂ ਦਾ ਬਹੁਤ ਵਧੀਆ ਮੇਨਟੇਨਮੈਂਟ ਰੱਖੀ ਹੋਈ ਆ। ਕਈ ਪਾਸੇ ਮੈਂ ਦੇਖਦਾ ਹੁੰਦਾ ਗਾ ਤੇ ਕਾਫੀ ਸੜਕਾਂ ਦੀ ਮੇਨਟੇਨਮੈਂਟ ਆ। ਤੇ ਸਾਡੇ ਵੀ ਖੈਰ ਵਧੀਆ ਕੀਤਾ ਹੋਇਆ ਹੈਗਾ, ਤੇ ਪਰ ਵਿੱਚ ਵਿੱਚ ਕਈ ਜਗ੍ਹਾ ਦੇ ਉੱਤੇ ਹੈਗੀਆਂ ਨੇ ਖਰਾਬ।
ਬਾਕੀ ਇਹ ਜਿਹੜੀ ਸੜਕ ਹੈਗੀ, ਇਹ ਗੁਰੂ ਘਰ ਨੂੰ ਮੇਨ ਹੈ ਜੀ। ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਹੈ ਜੀ ਘਨੌੜ ਸਾਹਿਬ, ਤੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਦਾਤਨ ਕਰਕੇ ਉੱਥੇ ਗੜਤੀ ਸੀਗੀ ਤੇ ਅੱਜ ਉਹ ਦਾਤਨ ਬਹੁਤ ਤਕੜਾ ਜਿਹੜਾ ਰੂਪ ਲੈ ਚੁੱਕੀ ਹੈਗੀ, ਵਿਸ਼ਾਲ ਰੂਪ ਹੋ ਗਿਆ ਦਰਖਤ ਦਾ, ਥੱਲੇ ਸਪੋਰਟਾਂ ਲਾ ਲਾ ਕੇ ਜਿਹੜਾ ਰੋਕਿਆ ਹੋਇਆ ਹੈਗਾ। ਤੇ ਹੁਣ ਅਸੀਂ ਆ ਗਏ ਜੀ ਰਾਮਗੜ੍ਹ ਪਿੰਡ ਆ ਗਿਆ। ਜਦੋਂ ਆਪਾਂ ਘਨੌੜ ਸਾਹਿਬ ਤੋਂ ਆਉਂਦੇ ਹੈਗੇ, ਸਾਹਮਣੇ ਰਾਮਗੜ੍ਹ ਪਿੰਡ ਹੈਗਾ ਤੇ ਪਿੰਡ ਹੈਗਾ ਗਾ ਇਹ ਛੋਟਾ ਜਿਹਾ ਪਿੰਡ ਆ, ਕੋਈ ਬਹੁਲਾ ਵੱਡਾ ਪਿੰਡ ਨਹੀਂਗਾ ਤੇ ਛੋਟਾ ਜਿਹਾ ਪਿੰਡ ਆ। ਦੇਖੋ, ਜੇ ਤੁਸੀਂ ਘਨੌੜ ਸਾਹਿਬ ਤੋਂ ਮੇਰੇ ਪਿੰਡ ਨੂੰ ਆਉਣਾ ਤਲਵੰਡੀ ਨੂੰ, ਤਾਂ ਤੁਹਾਨੂੰ ਇਹ ਰਸਤਾ ਦਿਖਾ ਰਹੇ ਆ ਵੀ ਤੁਸੀਂ ਉਲਝੋ ਨਾ। ਕਈ ਵਾਰੀ ਕੋਈ ਕਾਫੀ ਸਬਸਕ੍ਰਾਈਬਰ ਮਿਲ ਮਿਲਣ ਆਉਂਦੇ ਨੇਗੇ ਤਾਂ ਉਹ ਪੁੱਛ ਲੈਂਦੇ ਨੇਗੇ ਵੀ ਅਸੀਂ ਬਾਈ ਸੰਗਰੂਰ ਤੋਂ ਆਉਣਾ ਜਾਂ ਕਿੱਧਰੋਂ ਆਉਣਾ ਗਾ। ਤਾਂ ਦੇਖੋ, ਇਹ ਸੜਕ ਹੈਗੀ ਮੇਰੇ ਪਿੰਡ ਨੂੰ, ਤੁਹਾਨੂੰ ਤਕਰੀਬਨ ਸਾਰੀ ਜਿਹੜੀ ਹੈਗੀ ਆ ਦਿਖਾਵਾਂਗੇ ਮੇਰੇ ਪਿੰਡ ਤੱਕ ਸਾਰੀ। ਦੇਖੋ ਬੜਾ ਵਧੀਆ। ਪਰ ਇੱਕ ਗੱਲ ਆ ਜਿਹੜੀ ਇੱਥੇ ਮੈਨੂੰ ਬੜੀ ਮਾੜੀ ਗੱਲ ਲੱਗੀ ਹੈਗੀ, ਉਹ ਹੈਗੀ ਜਿਹੜੀ ਇਹ ਸੜਕ ਦੇ ਉੱਤੇ ਨਾ ਇੱਕ ਠੇਕਾ ਖੋਲ੍ਹਿਆ ਗਿਆ ਹੈਗਾ ਤੇ ਮੇਰੇ ਹਿਸਾਬ ਨਾਲ ਇੱਥੇ ਠੇਕਾ ਨਹੀਂ ਖੋਲ੍ਹਣਾ ਚਾਹੀਦਾ, ਕਿਉਂਕਿ ਇਹ ਜਿਹੜੀ ਸੰਗਤ ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈਗੀ ਮੱਥਾ ਟੇਕਣ, ਤੇ ਪਰ ਜਿਹੜਾ ਠੇਕਾ ਖੋਲ੍ਹਿਆ ਹੋਇਆ ਹੈਗਾ ਇੱਥੇ ਵੀ ਕਾਫੀ ਦਾਰੂ ਪੀ ਕੇ ਲੋਕ ਮਾੜਾ ਚੰਗਾ ਦੇਖਦੇ ਵੀ ਨੇ ਜਾਂ ਕੁਛ ਹੋਰ ਕਰਦੇ ਨੇ। ਤੇ ਵੈਸੇ ਇਹ ਠੇਕਾ ਜਿਹੜਾ ਬੰਦ ਹੋਣਾ ਚਾਹੀਦਾ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਪਹਿਲੀ ਗੱਲ ਤਾਂ ਠੇਕਾ ਜਿਹੜਾ ਗੁਰੂ ਘਰ ਦੇ ਲਵੇ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਇੱਧਰ ਇਹ ਮੇਨ ਰੋਡ ਹੈ ਜੀ। ਕਾਫੀ ਪਹਿਲਾਂ ਹੀ ਠੇਕੇ ਦਾ ਵਿਰੋਧ ਵੀ ਹੋਇਆ ਸੀਗਾ, ਪਰ ਕੁਛ ਕਾਰਨਾਂ ਕਰਕੇ ਜਿਹੜਾ ਹੈਗਾ ਇਹ ਠੇਕਾ ਚੱਲ ਰਿਹਾ ਹੈਗਾ ਹਜੇ ਤੱਕ ਵੀ, ਇਹਨੂੰ ਕੋਈ ਫਰਕ ਨਹੀਂ ਪਿਆ ਹੈਗਾ ਠੇਕੇ ਨੂੰ। ਤੇ ਇਹ ਸਾਹਮਣੇ ਪਿੰਡ ਆ ਜੀ ਜਿਹੜਾ ਤੁਸੀਂ ਦੇਖ ਰਹੇ ਹੋਗੇ, ਇਹ ਨਰਾਇਣਗੜ੍ਹ ਪਿੰਡ ਹੈਗਾ। ਤੇ ਨਰਾਇਣਗੜ੍ਹ ਨੂੰ ਆਪਾਂ ਬਾਈਪਾਸ ਹੀ ਜਾਵਾਂਗੇ, ਨਰਾਇਣਗੜ੍ਹ ਦੇ ਵਿੱਚ ਨਹੀਂ ਵੜਨਾ ਜਦੋਂ ਮੇਰੇ ਪਿੰਡ ਨੂੰ ਆਉਣਾ ਗਾ। ਆਪਾਂ ਮੇਰੇ ਪਿੰਡ ਨੂੰ ਸਿੱਧਾ ਜਾਵਾਂਗੇ ਨਰਾਇਣਗੜ੍ਹ ਤੋਂ, ਨਰਾਇਣਗੜ੍ਹ ਦੇ ਵਿੱਚ ਵੜਨ ਦੀ ਵੀ ਲੋੜ ਨਹੀਂ ਗੀ ਆਪਾਂ ਨੂੰ। ਤੇ ਦੇਖੋ ਆਹ ਚੌਂਕ ਆ, ਇੱਥੇ ਲਿਖਿਆ ਵੀ ਹੋਇਆ ਤਲਵੰਡੀ, ਸਾਹਮਣੇ ਲਿਖਿਆ ਹੋਇਆ ਹੈਗਾ। ਤੇ ਹੁਣ ਚਲੋ ਆਪਾਂ ਚੱਲਦੇ ਹੈਗੇ ਮੇਰੇ ਪਿੰਡ ਨੂੰ, ਹੁਣ ਬਸ ਅੱਗੇ ਸਿੱਧਾ ਮੇਰਾ ਪਿੰਡ ਹੀ ਆਉਣਾ ਗਾ। ਤੇ ਇੱਧਰ ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ ਜੀ ਲੰਗਰ ਹਾਲ, ਲੰਗਰ ਘਰ, ਗੁਰੂ ਘਰ ਬਣਿਆ ਹੋਇਆ ਹੈਗਾ। ਇਹ ਜਿਹੜੀ ਲਿੰਕ ਸੜਕ ਆ ਮੇਰੇ ਪਿੰਡ ਨੂੰ ਜਾ ਰਹੀ ਹੈਗੀ, ਬਾਕੀ ਸਾਰੀ ਠੀਕ ਹੈਗੀ। ਬਾਕੀ ਇੱਕ ਦੋ ਜਗ੍ਹਾ ਦੇ ਉੱਤੇ ਜਿਵੇਂ ਆਹ ਨਰਾਇਣਗੜ੍ਹ ਦੇ ਲਵੇ ਜੇ, ਇਹ ਵੀ ਕਿਸੇ ਕਾਰਨਾਂ ਕਰਕੇ ਟੋਟਾ ਰਹਿ ਗਿਆ ਸੀਗਾ।
ਇਹਨੂੰ ਵੀ ਬਣਨਾ ਚਾਹੀਦਾ। ਛੋਟਾ ਜਿਹਾ ਟੋਟਾ ਗਾ ਇਹ, ਜ਼ਿਆਦਾ ਨਹੀਂ ਵੱਡਾ ਹੈਗਾ। ਤੇ ਬਾਕੀ ਹੁਣ ਲਗਭਗ ਜਿਹੜੀਆਂ ਜੀਰੀਆਂ ਨੇਗੀਆਂ, ਫਸਲਾਂ ਨਿਸਰ ਗਈਆਂ ਤੇ ਹੁਣ ਵਿੱਚ ਵਿੱਚ ਵੱਢਣ ਵੀ ਲੱਗ ਗਏ ਲੋਕ ਫਸਲਾਂ ਨੂੰ, ਝੋਨੇ ਨੂੰ ਵੱਢ ਰਹੇ ਨੇ ਵਿੱਚ ਵਿੱਚ। ਤੇ ਹੁਣ ਚਲੋ ਬਾਕੀ ਸੀਜ਼ਨ ਵੀ ਮੈਨੂੰ ਲੱਗਦਾ ਵੀ ਅੱਜ ਤੋਂ ਦਸ ਦਿਨਾਂ ਤੱਕ, ਪੰਦਰਾਂ ਦਿਨਾਂ ਤੱਕ ਸੀਜ਼ਨ ਹੈਗਾ ਜਿਹੜਾ ਵਧੀਆ ਹੋ ਜਾਊਗਾ, ਵਧੀਆ ਸੀਜ਼ਨ ਚੱਲ ਪਊਗਾ ਅੱਜ ਤੋਂ ਦਸ ਪੰਦਰਾਂ ਦਿਨ ਤੱਕ। ਹੁਣ ਕਿਤੇ ਕਿਤੇ ਕੋਈ ਕੋਈ ਜਿਹੜੀ ਜੀਰੀ ਆ ਉਹ ਵੱਢੀ ਜਾ ਰਹੀ ਆ, ਥੋੜ੍ਹਾ ਥੋੜ੍ਹਾ ਕਿਤੇ ਕਿਤੇ ਝੋਨਾ ਵੱਢਿਆ ਜਾ ਰਿਹਾ ਹੈਗਾ। ਤੇ ਆਹ ਮੇਰੇ ਪਿੰਡ ਦਾ ਆ ਗਿਆ ਜੀ ਸੂਆ, ਜਿਹੜਾ ਕਿ ਚਰਸਤਾ ਮੇਨ ਆ। ਇੱਥੇ ਵੀ ਲੋਕ ਬੜੇ ਪੁੱਠੇ ਸਿੱਧੇ ਕੰਮ ਟੂਣੇ ਟਮਾਣੇ ਕਰਦੇ ਨੇ ਚੌਂਕ 'ਚ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਸਿੱਧਾ ਮੇਰੇ ਪਿੰਡ ਨੂੰ। ਇਹ ਸੂਏ ਤੋਂ ਡੇਢ ਕਿਲੋਮੀਟਰ ਅੱਗੇ ਮੇਰਾ ਪਿੰਡ ਹੈਗਾ। ਅੱਜ ਤੁਹਾਨੂੰ ਬਿਨਾਂ ਰੋਕੇ ਮੇਰੇ ਪਿੰਡ ਤੱਕ ਜਿਹੜੀ ਹੈਗੀ ਆ ਉਹ ਵੀਡੀਓ ਦਿਖਾਉਂਦੇ ਆਂਗੇ। ਦੇਖੀ ਬਾਬਾ, ਉੱਥੇ ਰੱਖ ਸਾਈਡ ਤੇ। ਤੇ ਚਲੋ ਇਹ ਸਾਹਮਣੇ ਹੈਗਾ ਜਿਹੜਾ ਮੇਰਾ ਪਿੰਡ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਬੜਾ ਸੋਹਣਾ ਮੇਰਾ ਪਿੰਡ ਆ, ਮੇਰਾ ਰੱਬ ਮੇਰਾ ਪਿੰਡ ਆ, ਮੇਰਾ ਪਿੰਡ ਰੱਬ ਵਾਂਗੂ ਲੱਗਦਾ ਗਾ ਬਹੁਤ। ਕਿਤੇ ਵੀ ਜੀਅ ਨਹੀਂ ਲੱਗਦਾ, ਜਦੋਂ ਵੀ ਕਿਤੇ ਜਾਂਦੇ ਹੈਗੇ ਪਿੰਡ ਬਿਨਾਂ ਜੀਅ ਨਹੀਂ ਲੱਗਦਾ। ਫਿਰ ਇੱਦਾਂ ਹੁੰਦਾ ਗਾ ਵੀ ਪਿੰਡ ਨੂੰ ਭੱਜ ਲਈਏ, ਛੇਤੀ ਛੇਤੀ ਪਿੰਡ ਚੱਲੀਏ, ਕਿਤੇ ਵੀ ਜੀਅ ਨਹੀਂ ਲੱਗਦਾ ਹੈਗਾ ਪਿੰਡ ਤੋਂ ਬਿਨਾਂ। ਤੇ ਆਹ ਮੇਰੇ ਪਿੰਡ ਦੀ ਜਿਹੜੀ ਹੱਦ ਆ, ਇੱਥੋਂ ਮੇਰੇ ਪਿੰਡ ਦੀ ਹੱਦ ਸ਼ੁਰੂ ਹੋ ਜਾਂਦੀ ਹੈਗੀ, ਇੱਥੋਂ ਮੇਰੇ ਪਿੰਡ ਦੀ ਹੱਦ ਸ਼ੁਰੂ ਹੋ ਜਾਂਦੀ ਆ। ਨਾਰਾਇਣਗੜ੍ਹ ਦੀ ਹੱਦ ਖਤਮ ਹੋ ਜਾਂਦੀ ਹੈ ਸੰਗਰੂਰ ਜ਼ਿਲ੍ਹੇ ਦੀ, ਪਟਿਆਲੇ ਜ਼ਿਲ੍ਹੇ ਦੀ ਹੱਦ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈਗੀ। ਤੇ ਸਾਹਮਣੇ ਮੇਰਾ ਪਿੰਡ ਹੈ ਜੀ, ਆ ਗਿਆ ਜੀ ਮੇਰਾ ਪਿੰਡ। ਦੇਖੋ ਇੱਧਰ ਬਾਬਾ ਜੀ ਦੀ ਦਰਗਾਹ ਵੀ ਹੈਗੀ ਹੈ ਜੀ ਬਣੀ ਹੋਈ, ਲਾਲਾਂ ਵਾਲੇ ਪੀਰ ਜੀ ਦੀ। ਤੇ ਹੁਣ ਆਪਾਂ ਵੜ ਗਏ ਆਪਣੇ ਪਿੰਡ ਦੇ ਵਿੱਚ। ਆ ਆਪਣੇ ਪਿੰਡ ਦਾ ਹੈਗਾ ਸਟੇਡੀਅਮ, ਤੇ ਸਟੇਡੀਅਮ ਤੋਂ ਅੱਗੇ ਟੱਪ ਕੇ ਅੱਗੇ ਆਪਣੇ ਪਿੰਡ ਦੇ ਵਿੱਚ ਐਂਟਰ ਹੋ ਗਏ ਆਪਾਂ। ਤੇ ਚਲੋ ਹੁਣ ਕਰਦੇ ਹਾਂ ਵੀਡੀਓ ਬੰਦ। ਬਾਏ ਬਾਏ, ਸਤਿ ਸ਼੍ਰੀ ਅਕਾਲ।